ਬਰਨਾਲਾ ਦੇ ਹੰਡਿਆਇਆ ਚੌਂਕ ਦੇ ਵਿੱਚ ਹਾਦਸਾ ਵਾਪਰਿਆ ਹੈ, ਜਿੱਥੇ ਸਵਾਰੀਆਂ ਨਾਲ ਭਰੀ ਪੰਜਾਬ ਰੋਡਵੇਜ਼ ਦੀ ਬੱਸ ਦੀ ਟਰੱਕ ਦੇ ਨਾਲ ਟੱਕਰ ਹੋ ਗਈ। ਹਾਦਸੇ ਵਿੱਚ ਬੱਸ ਦੀ ਫਰੰਟ ਸਾਈਡ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ ਤੇ 3 ਤੋਂ 4 ਸਵਾਰੀਆਂ ਜ਼ਖਮੀ ਹੋਈਆਂ ਨੇ, ਜੋ ਕਿ ਜੇਰੇ ਇਲਾਜ ਨੇ। ਜਾਣਕਾਰੀ ਮੁਤਾਬਕ ਮੁਕਤਸਰ ਡਿਪੂ ਦੀ ਬੱਸ ਪਟਿਆਲਾ ਤੋਂ ਬਠਿੰਡਾ ਜਾ ਰਹੀ ਸੀ। ਬਰਨਾਲਾ ਦੇ ਹੰਡਿਆਇਆ ਚੌਂਕ ਵਿੱਚ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਤੁਸੀਂ ਵੀ ਵੇਖੋ ਮੌਕੇ ਦੇ ਹਾਲਾਤ ਤੇ ਸੁਣੋ ਘਟਨਾ ਦੀ ਸਾਰੀ ਕਹਾਣੀ ਜ਼ਖਮੀਆਂ ਦੀ ਜ਼ੁਬਾਨੀ।
ਇੱਕਦਮ ਪਤਾ ਨਹੀਂ ਲੱਗਿਆ ਜੀ, ਜਦੋਂ ਟਰੱਕ ਵੱਜਿਆ ਬੱਸ 'ਚ ਉਦੋਂ ਪਤਾ ਲੱਗਿਆ ਜੀ।
ਕਿੰਨੇ ਕੁ ਸਵਾਰੀਆਂ ਨੇ ਭਰਿਆ ਹੋਇਆ ਸੀ?
ਫੁੱਲ ਸਵਾਰੀਆਂ ਸੀ।
ਹੋਰ ਵੀ ਜ਼ਖਮੀ ਹੋਏ ਆ?
ਹਾਂਜੀ।
ਤੇ ਕਿਵੇਂ?
ਬਾਕੀ ਜੀ ਦੂਜੇ ਹੋਸਪਿਟਲ 'ਚ ਲੈ ਗਏ।
ਕਿਵੇਂ ਕੱਢੇ ਸਾਰੇ?
ਸਾਰੇ ਐਂ ਨਿਕਲੇ ਬਾਹਰ ਜੀ।
ਸੱਟਾਂ ਸਾਰਿਆਂ ਦੇ ਸੀ?
ਹਾਂਜੀ।
ਤੁਸੀਂ ਮੂਹਰੇ ਬੈਠੇ ਸੀ, ਪਿੱਛੇ?
ਪਿੱਛੇ ਬੈਠਾ ਜੀ, ਸੱਜੇ ਪਾਸੇ।
ਇਹ ਪਤਾ ਨਹੀਂ ਲੱਗਿਆ ਕਿਹਦਾ ਕਸੂਰ ਸੀ?
ਐਂ ਨਹੀਂ ਪਤਾ ਲੱਗਿਆ ਜੀ। ਮੈਂ ਤਾਂ ਉਹ ਹੋ ਗਿਆ, ਸੁੰਨ ਹੋ ਗਿਆ ਸੀ, ਬਲੱਡ ਵਾਲਾ ਚੱਲਣ ਲੱਗ ਗਿਆ ਸੀ ਨੱਕ।
ਇਹ ਸ੍ਰੀ ਮੁਕਤਸਰ ਸਾਹਿਬ ਡਿਪੂ ਦੀ ਬੱਸ ਹੈ ਜੀ, ਇਹ ਪਟਿਆਲਾ ਤੋਂ ਅਬੋਹਰ ਜਾ ਰਹੀ ਸੀ ਜੀ।
ਕੀ ਗੱਲ ਹੋਈ, ਕਿੱਥੇ ਹੋਈ ਜੀ?
ਇਹ ਜੀ ਪਟਿਆਲਾ ਤੋਂ ਆ ਰਹੇ ਸੀ, ਇੱਥੇ ਹੰਡਿਆਏ ਸਵਾਰੀ ਲਾਉਣ ਵਾਸਤੇ ਗੱਡੀ ਇੱਥੇ ਰੁਕਣ ਲੱਗੀ ਹੈ ਜੀ। ਮਾਨਸਾ ਸਾਈਡ ਤੋਂ ਟਰਾਲਾ ਆ ਰਿਹਾ ਸੀਗਾ ਜੀ, ਤੇ ਜਿਹੜਾ ਇੱਧਰੋਂ ਸਾਈਡ ਤੋਂ ਆਣ ਕੇ ਗੱਡੀ 'ਚ ਲੱਗ ਗਿਆ। ਤੇ ਡਰਾਈਵਰ ਨੂੰ ਪੁੱਛਿਆ ਵੀ ਕੀ ਬਣਿਆ, ਕਿਸ ਤੋਂ ਲੱਗ ਗਿਆ? ਕਹਿੰਦਾ ਜੀ ਮੈਨੂੰ ਪਤਾ ਨਹੀਂ ਲੱਗਿਆ ਗਾ ਵੀ ਬੱਸ ਦਿਖੀ ਨਹੀਂ ਮੈਨੂੰ।
ਕਿੰਨੀਆਂ ਸਵਾਰੀਆਂ ਸਵਾਰ ਸੀ?
ਸਵਾਰੀਆਂ ਹੈਗੀਆਂ ਜੀ 35-40 ਸਵਾਰੀਆਂ ਸੀ।
ਕਿਵੇਂ ਸਵਾਰੀਆਂ ਹਾਲਤ ਸੀ?
ਸਵਾਰੀਆਂ ਦੋ ਤਿੰਨ ਸਵਾਰੀਆਂ ਸੱਟਾਂ ਲੱਗੀਆਂ ਜੀ।
ਉਹਨਾਂ ਨੂੰ ਕਿੱਥੇ ਪਹੁੰਚਾਇਆ ਗਿਆ?
ਉਹਨੇ ਹਸਪੀਟਲ ਪਹੁੰਚਾਤਾ ਜੀ।
ਜ਼ਿਆਦਾ ਕੋਈ ਉਹ ਵੀ ਜ਼ਿਆਦਾ ਜ਼ਖਮੀ?
ਨਹੀਂ, ਜ਼ਿਆਦਾ ਨਹੀਂ, ਬਸ ਨਾਰਮਲੀ ਸੱਟਾਂ ਲੱਗੀਆਂ ਜੀ।
ਉਹ ਕਿੱਥੋਂ ਦੀ ਸਵਾਰੀਆਂ ਪਤਾ ਕੁਛ?
ਨਹੀਂ ਜੀ, ਇਹ ਨਹੀਂ ਪਤਾ ਜੀ।
ਇਹ ਭਰੀ ਹੋਈ ਹੈ ਜੀ, ਯੂਰੀਆ ਮਾਨਸਾ ਤੋਂ ਆ ਰਹੇ ਸੀ।
ਕੀ ਹੋਇਆ, ਕਿੱਥੇ ਹੋਇਆ ਜੀ ਇਹ?
ਇਹ ਜਮਾ ਪੁਲ ਦੇ ਥੱਲੇ ਹੋਇਆ ਜੀ। ਤੁਸੀਂ ਐਂ ਦੇਖੋ ਜੀ, ਗੱਡੀ ਇੱਧਰੋਂ ਆ ਰਹੀ ਹੈ, ਮੈਂ ਜਦੋਂ ਇੱਧਰ ਸੱਜੇ ਪਾਸੇ ਦੇਖਿਆ ਜੀ, ਬੱਸ ਹੈ ਨਹੀਂ ਸੀਗੀ ਜੀ। ਜਦੋਂ ਮੇਰੀ ਗੱਡੀ ਪੁਲ ਦੇ ਥੱਲੋਂ ਦੀ ਕ੍ਰਾਸ ਕਰਨ ਲੱਗੀ, ਉਧਰੋਂ ਤੇਜ਼ ਆ ਰਿਹਾ ਸੀ, ਆ ਕੇ ਨਹੀਂ ਜੀ ਵਿੱਚ ਮਾਰੀ ਬੱਸ ਵਾਲੇ ਨੇ ਜੀ।
ਇਹ ਸਵਾਰੀਆਂ ਨਾਲ ਭਰੀ ਹੋਈ ਸੀ?
ਸਵਾਰੀਆਂ ਨਾਲ ਭਰੀ ਹੋਈ ਸੀਗੀ ਜੀ।
ਤੇ ਬਚਾ ਰਹਿ ਗਏ ਸਾਰਾ?
ਸਵਾਰੀਆਂ ਸਾਰਿਆਂ ਨੇ ਬਚਾ ਰਹੇਗਾ ਜੀ, ਨਿੱਕੀ ਮੋਟੀ ਸੱਟ ਹੀ ਹੈ ਜੀ, ਕੋਈ ਜ਼ਿਆਦਾ ਨਹੀਂ।
ਕਿਹਦਾ ਕਸੂਰ ਮੰਨਦੇ ਹੋ ਜੀ?
ਕਸੂਰ ਤਾਂ ਤੁਸੀਂ ਹਰ ਆਪ ਹੀ ਦੇਖ ਲਓ ਜੀ, ਗੱਡੀ ਮੇਰੀ ਸਾਰਾ ਰੋਡ ਕ੍ਰਾਸ ਹੋ ਗਈ, ਜਮਾ ਪੁਲ ਦੇ ਥੱਲੇ ਲੈ ਕੇ ਮਾਰੀ ਜੀ ਇਹਨਾਂ ਨੇ, ਤੁਸੀਂ ਆਪ ਦੇਖ ਲਓ ਜੀ।
ਕੀ ਜਾਂਚ ਚਾਹੁੰਦੇ ਹੋ ਜੀ?
ਜਾਂ ਤਾਂ ਜੀ ਮੈਂ ਤਾਂ ਕਹਿੰਦਾ ਜੀ, ਕੱਲੀ ਸਵਾਰੀਆਂ ਨਾ ਦੇਖ ਕੇ ਵੀ ਇਹ ਸਵਾਰੀਆਂ ਵਾਲੀ ਬੱਸ ਆ ਜੀ, ਮਤਲਬ ਜਿਹਦਾ ਕਸੂਰਵਾਰ ਆ ਜੀ ਉਹਦੇ ਆਧਾਰ ਤੇ ਦੇਖਿਆ ਜਾਵੇ ਜੀ। ਪੂਰੀ ਜਾਣਕਾਰੀ ਮਤਲਬ ਕਿ ਲੈ ਕੇ ਪੂਰੀ ਸਾਰਾ ਇੱਥੇ ਕੈਮਰੇ ਵੀ ਲੱਗੇ ਜੀ, ਦੇਖ ਲਓ ਵੀ ਕਿਹਦੀ ਗਲਤੀ ਹੈ ਜੀ।
ਤੁਹਾਡਾ ਵੀ ਨੁਕਸਾਨ ਹੋਇਆ?
ਸਾਡਾ ਤਾਂ ਜੀ ਦੇਖੋ ਸਾਰੀ ਗੱਡੀ ਖਤਮ ਹੋ ਗਈ ਜੀ ਮੂਹਰੋਂ, ਬੱਸ ਦਾ ਤਾਂ ਥੋੜ੍ਹਾ ਹੀ ਹੈ ਜੀ ਮੂਹਰੋਂ ਅੱਗੇ।
ਤੁਹਾਡੀ ਆਪਦੀ ਗੱਡੀ ਹੈ ਕਿ ਚਲਾਉਂਦੇ ਹੋ?
ਹਾਂ ਜੀ, ਗੱਡੀ ਆਪਦੀ ਹੈ ਜੀ।
ਇਹ ਹੰਡਿਆਇਆ ਚੌਂਕ ਦੇ ਵਿੱਚ ਹੋਇਆ। ਇੱਕ ਟਰੱਕ ਆ ਰਿਹਾ ਸੀ ਮਾਨਸਾ ਤੋਂ ਤੇ ਪਟਿਆਲਾ ਸਾਈਡ ਤੋਂ ਬੱਸ ਆ ਰਹੀ ਸੀਗੀ ਤੇ ਦੋਨਾਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ। ਮੌਕੇ ਤੇ ਅਸੀਂ ਆ ਗਏ ਹਾਂ। ਕੁਝ ਸਵਾਰੀਆਂ ਦੇ ਮਾਮੂਲੀ ਸੱਟਾਂ ਲੱਗੀਆਂ, ਉਹ ਹਸਪੀਟਲ ਭੇਜਤੀ।
ਕਿੰਨੀਆਂ ਕੁ ਸਵਾਰੀਆਂ ਜੀ?
ਦੋ ਤਿੰਨ ਸਵਾਰੀਆਂ ਜ਼ਿਆਦੀਆਂ ਨੇ।
ਕਿਆ ਜ਼ਿਆਦਾ ਇੰਜਰਡ ਹੋਏ ਕਿ ਕਿੰਨੇ?
ਨਹੀਂ ਨਹੀਂ, ਸਿੰਪਲ ਨਾਰਮਲ ਆ ਉਹ।
ਤੇ ਇਹ ਕੀ ਕੀ ਕਸੂਰ ਮੈਨੂੰ ਦੱਸਿਆ ਜਾ ਰਿਹਾ ਜੀ?
ਕੁਛ ਨਹੀਂ, ਦੇਖ ਰਹੇ ਆ ਜੀ, ਜਾਂਚ ਕਰਦੇ ਆ ਕਿਹਦਾ ਕਸੂਰ ਆ।